BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਦੀ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Canada ਦੇ ਕਈ ਸੂਬਿਆਂ ਦੇ ਵਿੱਚ ਮੌਸਮ ਸੰਬੰਧੀ ਚੇਤਾਵਨੀਆਂ ਕੀਤੀਆਂ ਗਈਆਂ ਹਨ ਜਾਰੀ। Canada ਦੇ ਵਿੱਚ ਯਹੂਦੀ ਕਮਿਊਨਿਟੀ ਦੇ ਲਈ ਵਧਾਈ ਗਈ ਸੁਰੱਖਿਆ। Toronto ਦੇ Builder ਨੂੰ ਹੋਇਆ $1 ਮਿਲੀਅਨ ਤੋਂ ਵੱਧ ਦਾ ਜੁਰਮਾਨਾ। ਇਸ ਅਧਿਕਾਰੀ ਦੇ ਉੱਪਰ Canada ਦੀ ਖੂਫੀਆ ਜਾਣਕਾਰੀ ਲੀਕ ਕਰਨ ਦੇ ਲੱਗੇ ਦੋਸ਼। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Canada ਦੇ ਵਿੱਚ ਸਰਦੀਆਂ ਦੇ ਮੌਸਮ ਦੌਰਾਨ ਦੇਸ਼ ਦੇ ਅੱਧੇ ਤੋਂ ਵੱਧ ਸੂਬਿਆਂ ਤੇ ਦੋ ਟੈਰੀਟਰੀਜ਼ ਦੇ ਵਿੱਚ ਅਲਰਟ ਜਾਰੀ ਕੀਤੇ ਗਏ ਹਨ। ਨਿਊਫਾਊਂਡਲੈਂਡ ਐਂਡ ਲੈਬਰਾਡੋਰ, ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ ਅਤੇ ਕਿਊਬੈਕ ਦੇ ਵਿੱਚ ਮੌਸਮ ਸੰਬੰਧੀ ਵਾਰਨਿੰਗਸ ਦਿੱਤੀਆਂ ਗਈਆਂ ਹਨ। ALBERTA, ਬ੍ਰਿਟਿਸ਼ ਕੋਲੰਬੀਆ, ਯੂਕੌਨ ਅਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਵੀ ਅਲਰਟ ਲਾਗੂ ਕੀਤੇ ਗਏ ਹਨ। ਨਿਊਫਾਊਂਡਲੈਂਡ ਐਂਡ ਲੈਬਰਾਡੋਰ ਦੇ ਸਮੁੰਦਰੀ ਖੇਤਰਾਂ ਦੇ ਵਿੱਚ ਬਲਿਜ਼ਰਡਸ ਦੀ ਸੰਭਾਵਨਾ ਜਤਾਈ ਗਈ ਹੈ। ਕੁਝ ਖੇਤਰਾਂ ਦੇ ਵਿੱਚ 40 ਸੈਂਟੀਮੀਟਰ ਤੱਕ ਬਰਫ਼ ਵੀ ਪੈ ਸਕਦੀ ਹੈ। ਉੱਤਰੀ ਨਿਊਫਾਊਂਡਲੈਂਡ ਦੇ ਵਿੱਚ ਯੈਲੋ ਵਿੰਟਰ ਸਟੋਰਮ ਵਾਰਨਿੰਗ ਜਾਰੀ ਕੀਤੀ ਗਈ। ਇਸ ਤੋਂ ਇਲਾਵਾ ਤਟਾਂ ਤੇ ਸਮੁੰਦਰੀ ਤੂਫਾਨ ਅਤੇ ਵੱਡੀਆਂ ਲਹਿਰਾਂ ਦੇ ਕਾਰਨ ਕੋਸਟਲ ਫਲੱਡਿੰਗ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਨੋਵਾ ਸਕੋਸ਼ੀਆ ਦੇ ਉੱਤਰੀ ਖੇਤਰਾਂ ਦੇ ਵਿੱਚ ਵਿੰਟਰ ਸਟੋਰਮ ਵਾਰਨਿੰਗ ਜਾਰੀ ਹੈ, ਜਿੱਥੇ 5 ਤੋਂ 40 ਸੈਂਟੀਮੀਟਰ ਤੱਕ ਬਰਫ਼ ਪੈ ਸਕਦੀ ਹੈ। ਪ੍ਰਿੰਸ ਐਡਵਰਡ ਆਈਲੈਂਡ ਦੇ ਇੱਕ ਖੇਤਰ ਦੇ ਵਿੱਚ ਯੈਲੋ ਵਾਰਨਿੰਗ ਜਾਰੀ ਕੀਤੀ ਗਈ। ALBERTA ਦੇ ਵਿੱਚ ਵੀ ਕਈ ਖੇਤਰਾਂ ਵਿੱਚ ਫਰੀਜ਼ਿੰਗ ਰੇਨ, ਬਰਫ਼ ਅਤੇ ਹਵਾ ਦੇ ਲਈ ਵਾਰਨਿੰਗਸ ਜਾਰੀ ਕੀਤੀਆਂ ਹੋਈਆਂ ਹਨ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੀਂਹ ਅਤੇ ਫਲੱਡਸ ਸੰਬੰਧੀ ਵਾਰਨਿੰਗਸ ਜਾਰੀ ਹਨ। ਵੈਨਕੂਵਰ ਆਈਲੈਂਡ ਦੇ ਕੁਝ ਖੇਤਰਾਂ ਦੇ ਵਿੱਚ ਵੀ ਮੀਂਹ ਦੀਆਂ ਵਾਰਨਿੰਗਸ ਦਿੱਤੀਆਂ ਗਈਆਂ ਹਨ। ਰੌਕੀਜ਼ ਅਤੇ ਯੂਕੌਨ ਦੇ ਨੇੜੇ ਭਾਰੀ ਬਰਫ਼ ਪੈਣ ਦੀ ਸੰਭਾਵਨਾ ਹੈ। ਯੂਕੌਨ ਦੇ ਵਾਈਟ ਹਾਰਸ ਖੇਤਰ ਦੇ ਵਿੱਚ ਲੋਕਾਂ ਨੂੰ ਭਾਰੀ ਬਰਫ਼ਬਾਰੀ ਅਤੇ ਸਖਤ ਸਰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੁਝ ਖੇਤਰਾਂ ਦੇ ਵਿੱਚ ਹਵਾ ਦੇ ਕਾਰਨ ਤਾਪਮਾਨ -50 ਤੋਂ -55 ਡਿਗਰੀ ਸੈਲਸੀਅਸ ਤੱਕ ਵੀ ਮਹਿਸੂਸ ਕੀਤਾ ਜਾਵੇਗਾ। ਆਟਵਾ ਦੇ Children's Hospital of Eastern Ontario ਨੇ ਦੱਸਿਆ ਹੈ ਕਿ ਦਸੰਬਰ ਦੇ ਪਹਿਲੇ 2 ਹਫ਼ਤਿਆਂ ਦੇ ਵਿੱਚ ਇਨਫਲੂਐਂਜ਼ਾ ਏ ਫਲੂ ਦੇ ਕਾਰਨ ਤਿੰਨ ਬੱਚਿਆਂ ਦੀ ਮੌਤ ਹੋ ਗਈ ਹੈ। ਹਸਪਤਾਲ ਦੇ ਮੁਤਾਬਕ ਇਹਨਾਂ ਬੱਚਿਆਂ ਦੀ ਉਮਰ 5 ਤੋਂ 9 ਸਾਲ ਦੇ ਦਰਮਿਆਨ ਸੀ ਅਤੇ ਇਹ ਮਾਮਲੇ ਆਟਵਾ ਅਤੇ ਈਸਟਰਨ ਓਨਟਾਰੀਓ ਹੈਲਥ ਯੂਨਿਟ ਖੇਤਰ ਦੇ ਵਿੱਚ ਸੰਬੰਧਿਤ ਹਨ।
ਹਸਪਤਾਲ ਨੇ ਕਿਹਾ ਹੈ ਕਿ ਇਸ ਸਾਲ ਇਸ ਸਮੇਂ ਦੌਰਾਨ ਆਮ ਤੋਂ ਕਾਫੀ ਵੱਧ ਫਲੂ ਦੇ ਮਾਮਲੇ ਸਾਹਮਣੇ ਆ ਰਹੇ ਹਨ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅੱਗੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਵੀ ਫਲੂ ਸੀਜ਼ਨ ਹੋਰ ਮੁਸ਼ਕਲਾਂ ਪੈਦਾ ਕਰ ਸਕਦਾ ਹੈ। 6 ਮਹੀਨੇ ਤੋਂ ਵੱਧ ਉਮਰ ਦੇ ਸਾਰੇ ਲੋਕਾਂ ਨੂੰ, ਖਾਸ ਕਰਕੇ ਬੱਚਿਆਂ ਦੀ ਸੁਰੱਖਿਆ ਲਈ ਜਲਦ ਤੋਂ ਜਲਦ ਫਲੂ ਦਾ ਟੀਕਾ ਲਗਵਾਉਣ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਫਲੂ ਦੇ ਟੀਕੇ ਫਾਰਮੇਸੀ, ਪ੍ਰਾਇਮਰੀ ਕੇਅਰ ਕਲੀਨਿਕਸ ਅਤੇ ਵਾਕ ਇਨ ਸਰਵਿਸਿਜ਼ ਤੇ ਉਪਲਬਧ ਹਨ। ਆਟਵਾ ਪਬਲਿਕ ਹੈਲਥ ਦੇ ਵੱਲੋਂ ਵੀ ਵੱਖ-ਵੱਖ ਵੈਕਸੀਨੇਸ਼ਨ ਕਲੀਨਿਕਸ ਚਲਾਈਆਂ ਜਾਂਦੀਆਂ ਹਨ। ਹਸਪਤਾਲ ਨੇ ਪਹਿਲਾਂ 3 ਦਸੰਬਰ ਨੂੰ ਜਾਰੀ ਬਿਆਨ ਦੇ ਵਿੱਚ ਦੱਸਿਆ ਸੀ ਕਿ ਨਵੰਬਰ ਮਹੀਨੇ ਦੌਰਾਨ ਪਿਛਲੇ ਸਾਲ ਦੇ ਮੁਕਾਬਲੇ 8 ਗੁਣਾ ਵੱਧ ਬੱਚੇ ਫਲੂ ਪੋਜ਼ਿਟਿਵ ਪਾਏ ਗਏ। ਇਸ ਤੋਂ ਇਲਾਵਾ ਫਲੂ ਦੇ ਕਾਰਨ ਹਸਪਤਾਲ ਦੇ ਵਿੱਚ ਦਾਖਲ ਹੋਣ ਵਾਲੇ ਬੱਚਿਆਂ ਦੀ ਗਿਣਤੀ ਵੀ ਦੁੱਗਣੀ ਹੋ ਗਈ ਹੈ। ਉੱਥੇ ਹੀ CANADA ਸਰਕਾਰ ਦੇ ਵੱਲੋਂ 12 ਦਸੰਬਰ ਨੂੰ ਜਾਰੀ ਰਿਪੋਰਟ ਦੇ ਮੁਤਾਬਕ ਦੇਸ਼ ਭਰ ਦੇ ਵਿੱਚ ਫਲੂ ਦੇ ਮਾਮਲੇ ਤੇਜ਼ੀ ਦੇ ਨਾਲ ਵੱਧ ਰਹੇ ਹਨ। ਦਸੰਬਰ ਦੇ ਪਹਿਲੇ ਹਫ਼ਤੇ ਵਿੱਚ 20% ਤੋਂ ਵੱਧ ਫਲੂ ਦੇ ਟੈਸਟ ਪੋਜ਼ਿਟਿਵ ਪਾਏ ਗਏ, ਜਿਨ੍ਹਾਂ ਵਿੱਚੋਂ ਲਗਭਗ ਸਾਰੇ ਇਨਫਲੂਐਂਜ਼ਾ ਏ ਦੇ ਸਨ। ਹੈਲਥ ਅਧਿਕਾਰੀਆਂ ਨੇ ਕਿਹਾ ਹੈ ਕਿ ਛੁੱਟੀਆਂ ਦੇ ਮੌਸਮ ਦੌਰਾਨ ਫਲੂ ਦਾ ਖਤਰਾ ਹੋਰ ਵੱਧ ਸਕਦਾ ਹੈ। ਇਸ ਦੇ ਲਈ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਟੀਕਾਕਰਨ ਕਰਵਾਉਣ ਦੀ ਅਪੀਲ ਵਾਰ-ਵਾਰ ਕੀਤੀ ਜਾ ਰਹੀ ਹੈ। ਆਸਟ੍ਰੇਲੀਆ ਦੇ ਸਿਡਨੀ ਦੇ ਬੌਂਡੀ ਬੀਚ ਤੇ ਹਨੁੱਕਾ ਸਮਾਰੋਹ ਦੌਰਾਨ ਹੋਈ ਗੋਲੀਬਾਰੀ ਵਿੱਚ ਘੱਟੋ-ਘੱਟ 16 ਲੋਕਾਂ ਦੀ ਮੌਤ ਹੋ ਗਈ ਅਤੇ ਦਰਜਨਾਂ ਲੋਕ ਜ਼ਖਮੀ ਹੋਏ ਹਨ। ਇਸ ਹਮਲੇ ਨੂੰ ਦੁਨੀਆ ਭਰ ਦੇ ਨੇਤਾਵਾਂ ਨੇ ਯਹੂਦੀਆਂ ਖਿਲਾਫ ਨਫ਼ਰਤ ਭਰਿਆ ਆਤੰਕੀ ਹਮਲਾ ਕਰਾਰ ਦਿੱਤਾ ਹੈ। ਇਸ ਘਟਨਾ ਤੋਂ ਬਾਅਦ ALBERTA ਦੀ ਯਹੂਦੀ ਕਮਿਊਨਿਟੀ ਦੇ ਮੈਂਬਰਾਂ ਨੇ ਵੀ ਆਪਣਾ ਦੁੱਖ ਸਾਂਝਾ ਕੀਤਾ ਅਤੇ ਇਕੱਠੇ ਹੋ ਕੇ ਨਫ਼ਰਤ ਦੇ ਖਿਲਾਫ ਖੜੇ ਹੋਣ ਦਾ ਸੰਦੇਸ਼ ਦਿੱਤਾ ਹੈ। ALBERTA ਦੀ ਪ੍ਰੀਮੀਅਰ ਡੇਨੀਅਲ ਸਮਿਥ ਨੇ ਵੀ ਸੋਸ਼ਲ ਮੀਡੀਆ ਤੇ ਦੁੱਖ ਪ੍ਰਗਟ ਕਰਦਿਆਂ ਕਿਹਾ ਕਿ ਧਰਮ ਦੇ ਆਧਾਰ ਤੇ ਕਿਸੇ ਦੇ ਨਾਲ ਵੀ ਨਫ਼ਰਤ ਜਾਂ ਫਿਰ ਹਿੰਸਾ ਕਬੂਲਯੋਗ ਨਹੀਂ ਹੈ। ਉਹਨਾਂ ਕਿਹਾ ਕਿ ALBERTA ਯਹੂਦੀ ਕਮਿਊਨਿਟੀ ਦੇ ਨਾਲ ਪੂਰੀ ਤਰ੍ਹਾਂ ਏਕਤਾ ਦੇ ਨਾਲ ਖੜਾ ਹੈ। CALGARY ਦੇ ਮੇਅਰ ਜਰਮੀ ਫਾਰਕਸ ਨੇ ਵੀ ਕਿਹਾ ਕਿ CALGARY ਵਾਸੀ ਆਸਟ੍ਰੇਲੀਆ ਅਤੇ ਦੁਨੀਆ ਭਰ ਦੀ ਯਹੂਦੀ ਕਮਿਊਨਿਟੀ ਦੇ ਨਾਲ ਹਨ ਅਤੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ ਹਨ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਨ। CALGARY ਪੁਲਿਸ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਹਨੁੱਕਾ ਸਮਾਰੋਹ ਦੇ ਆਲੇ-ਦੁਆਲੇ ਪੁਲਿਸ ਫੋਰਸ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਹਮਲੇ ਤੋਂ ਬਾਅਦ CANADA ਦੇ ਕਈ ਸ਼ਹਿਰਾਂ ਦੇ ਵਿੱਚ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ ਤਾਂ ਜੋ ਯਹੂਦੀ ਕਮਿਊਨਿਟੀ ਅਤੇ ਸਾਰੇ ਇਲਾਕਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਇਸ ਦੌਰਾਨ CANADA ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਵੀ ਕਹਿਣਾ ਹੈ ਕਿ CANADA ਇਸ ਦੁੱਖ ਦੀ ਘੜੀ ਵਿੱਚ ਆਸਟ੍ਰੇਲੀਆ ਤੇ ਦੁਨੀਆ ਭਰ ਦੇ ਯਹੂਦੀ ਭਾਈਚਾਰੇ ਦੇ ਨਾਲ ਖੜਾ ਹੈ। ਉਹਨਾਂ ਨੇ ਜ਼ੋਰ ਦਿੱਤਾ ਕਿ ਹਨੁੱਕਾ ਰੌਸ਼ਨੀ ਅਤੇ ਹੌਸਲੇ ਦਾ ਪ੍ਰਤੀਕ ਹੈ ਅਤੇ ਆਤੰਕ, ਨਫ਼ਰਤ ਅਤੇ ਹਿੰਸਾ ਅੱਗੇ ਝੁਕਿਆ ਨਹੀਂ ਜਾਵੇਗਾ। CANADA ਦੇ ਹੋਰ ਕਈ ਲੀਡਰਸ ਨੇ ਵੀ ਹਮਲੇ ਦੀ ਨਿੰਦਾ ਕਰਦਿਆਂ ਯਹੂਦੀ ਭਾਈਚਾਰੇ ਦੀ ਮਜ਼ਬੂਤ ਸੁਰੱਖਿਆ ਦਾ ਵਾਅਦਾ ਕੀਤਾ ਹੈ।
Toronto ਦੀ ਇੱਕ ਘਰ ਬਣਾਉਣ ਵਾਲੀ ਕੰਪਨੀ ਐਲਬੀਓਨ ਬਿਲਡਿੰਗ ਕੰਸਲਟੈਂਟ ਇਨਕੋਰਪੋਰੇਸ਼ਨ ਨੂੰ ਬਿਨਾਂ ਲਾਇਸੈਂਸ ਅਤੇ ਰਜਿਸਟ੍ਰੇਸ਼ਨ 39 ਘਰ ਬਣਾ ਕੇ ਵੇਚਣ ਦੇ ਮਾਮਲੇ ਵਿੱਚ 10 ਲੱਖ ਡਾਲਰ ਤੋਂ ਵੱਧ ਦਾ ਜੁਰਮਾਨਾ ਲਗਾਇਆ ਗਿਆ ਹੈ। ਓਨਟਾਰੀਓ ਦੇ ਕੰਸਟਰਕਸ਼ਨ ਰੈਗੂਲੇਟਰ ਦੇ ਮੁਤਾਬਕ ਸਤੰਬਰ 2024 ਵਿੱਚ ਕੰਪਨੀ ਤੇ 124 ਦੋਸ਼ ਲਗਾਏ ਗਏ ਸਨ ਕਿ ਇਹ ਘਰ ਵੈਲਿਡ ਲਾਇਸੈਂਸ ਤੋਂ ਬਿਨਾਂ ਬਣਾਏ ਗਏ ਅਤੇ ਸੂਬੇ ਦੇ ਵਾਰੰਟੀ ਪਲਾਨ ਦੇ ਵਿੱਚ ਵੀ ਦਰਜ ਨਹੀਂ ਕਰਵਾਏ ਗਏ, ਜੋ ਕਿ ਕਾਨੂੰਨ ਦੇ ਖਿਲਾਫ ਹੈ। ਐਲਬੀਓਨ ਨੂੰ ਕੁੱਲ $10,18,750 ਦਾ ਜੁਰਮਾਨਾ ਅਦਾ ਕਰਨ ਦੇ ਹੁਕਮ ਦਿੱਤੇ ਗਏ ਹਨ, ਜਿਸ ਦੀ ਰਕਮ ਉਸ ਮਿਊਨਿਸਪੈਲਿਟੀ ਨੂੰ ਮਿਲੇਗੀ ਜਿੱਥੇ ਉਲੰਘਣਾ ਹੋਈ ਹੈ। ਰੈਗੂਲੇਟਰ ਨੇ ਕਿਹਾ ਕਿ ਕੰਪਨੀ ਦਾ ਪਿਛਲਾ ਰਿਕਾਰਡ ਵੀ ਠੀਕ ਨਹੀਂ ਰਿਹਾ ਹੈ। HCRA ਯਾਨੀ ਕਿ ਹੋਮ ਕੰਸਟਰਕਸ਼ਨ ਰੈਗੂਲੇਟਰੀ ਅਥਾਰਟੀ ਨੇ ਘਰ ਖਰੀਦਦਾਰਾਂ ਨੂੰ ਅਪੀਲ ਕੀਤੀ ਹੈ ਕਿ ਡੀਲ ਕਰਨ ਤੋਂ ਪਹਿਲਾਂ ਬਿਲਡਰ ਦਾ ਲਾਇਸੈਂਸ ਸੂਬੇ ਦੀ ਡਾਇਰੈਕਟਰੀ ਦੇ ਵਿੱਚ ਜ਼ਰੂਰ ਚੈੱਕ ਕੀਤਾ ਜਾਵੇ। CALGARY ਦੇ ਵਿੱਚ ਸ਼ੁੱਕਰਵਾਰ ਸਵੇਰੇ ਇੱਕ CALGARY ਟ੍ਰਾਂਜ਼ਿਟ ਦੀ ਸ਼ਟਲ ਬੱਸ ਨੂੰ ਅੱਗ ਲੱਗ ਗਈ, ਜਿਸ ਦੇ ਕਾਰਨ ਇਹ ਬੱਸ ਪੂਰੀ ਤਰ੍ਹਾਂ ਸੜ ਗਈ ਹੈ। ਇਹ ਘਟਨਾ ਨੋਜ਼ ਹਿੱਲ ਡਰਾਈਵ ਅਤੇ 87 ਸਟਰੀਟ ਦੇ ਨੇੜੇ ਸਟੋਨੀ ਟ੍ਰੇਲ ਇਲਾਕੇ ਦੇ ਵਿੱਚ ਵਾਪਰੀ। ਇਸ ਬੱਸ ਦੇ ਵਿੱਚ ਇਸ ਸਮੇਂ ਸਿਰਫ ਡਰਾਈਵਰ ਹੀ ਮੌਜੂਦ ਸੀ। ਫਾਇਰ ਫਾਈਟਰਸ ਨੇ ਜਲਦ ਅੱਗ ਤੇ ਕਾਬੂ ਪਾਇਆ। ਡਰਾਈਵਰ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਸ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਇਹ ਅੱਗ ਕਿਵੇਂ ਅਤੇ ਕਿਉਂ ਲੱਗੀ, ਇਸ ਦੀ ਜਾਂਚ ਫਿਲਹਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਅਮਰੀਕਾ ਦੀ ਸ਼ਰਾਬ ਦਾ ਸਟਾਕ ਵੇਚ ਕੇ ਪੈਸੇ ਚੈਰਿਟੀ ਨੂੰ ਦਾਨ ਕਰਨ ਦਾ ਕੋਈ ਪਲਾਨ ਨਹੀਂ ਰੱਖਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਲੋਕਲ ਪ੍ਰੋਡਿਊਸਰਸ ਨੂੰ ਨੁਕਸਾਨ ਹੋ ਸਕਦਾ ਹੈ। ਸੂਬੇ ਦੀਆਂ ਲਿਬਰਲ ਪਾਰਟੀਆਂ ਚਾਹੁੰਦੀਆਂ ਸਨ ਕਿ ਫੋਰਡ LCBO ਦੇ ਰਾਹੀਂ ਇਹ ਸ਼ਰਾਬ ਵੇਚ ਕੇ ਇਸ ਤੋਂ ਮਿਲਣ ਵਾਲੇ ਪੈਸੇ ਨੂੰ ਫੂਡ ਬੈਂਕਸ ਵਰਗੀਆਂ ਚੈਰਿਟੀਜ਼ ਦੇ ਵਿੱਚ ਦਾਨ ਕਰਨ। ਦੱਸ ਦਈਏ ਕਿ ਮਾਰਚ ਦੇ ਵਿੱਚ ਡਗ ਫੋਰਡ ਨੇ ਅਮਰੀਕੀ ਸ਼ਰਾਬ LCBO ਦੀਆਂ ਸ਼ੈਲਫਸ ਤੋਂ ਹਟਾ ਦਿੱਤੀ ਸੀ, ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਸਮਾਨ ਤੇ ਟੈਰਿਫਸ ਲਗਾਏ ਸਨ। ਲਗਭਗ 80 ਮਿਲੀਅਨ ਡਾਲਰ ਦੀ ਸ਼ਰਾਬ ਸਟੋਰੇਜ ਦੇ ਵਿੱਚ ਪਈ ਹੋਈ ਹੈ ਅਤੇ 2 ਮਿਲੀਅਨ ਡਾਲਰ ਦੀ ਸ਼ਰਾਬ 6 ਮਹੀਨਿਆਂ ਦੇ ਵਿੱਚ ਖਰਾਬ ਵੀ ਹੋ ਸਕਦੀ ਹੈ। ਫੋਰਡ ਦਾ ਕਹਿਣਾ ਹੈ ਕਿ ਇਹ ਕੰਮ ਆਸਾਨ ਨਹੀਂ ਹੈ ਅਤੇ ਕ੍ਰਿਸਮਸ ਦੌਰਾਨ ਇਸ ਸ਼ਰਾਬ ਨੂੰ ਵੇਚਣਾ ਠੀਕ ਨਹੀਂ ਹੋਵੇਗਾ, ਕਿਉਂਕਿ ਇਸ ਦੇ ਨਾਲ ਲੋਕਲ ਓਨਟਾਰੀਓ ਦੇ ਪ੍ਰੋਡਕਟਸ ਘੱਟ ਖਰੀਦੇ ਜਾਣਗੇ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਮੈਟਰੋ ਵੈਨਕੂਵਰ ਅਤੇ ਫਰੇਜ਼ਰ ਵੈਲੀ ਦੇ ਵਿੱਚ ਇੱਕ ਹੋਰ ਤੂਫਾਨ ਦੇ ਮਗਰੋਂ ਫਿਰ ਤੋਂ ਹੜ੍ਹ ਅਤੇ ਲੈਂਡਸਲਾਈਡ ਦੇ ਖਤਰੇ ਬਾਰੇ ਚੇਤਾਵਨੀ ਦਿੱਤੀ ਹੈ। BC ਦੀ ਐਮਰਜੈਂਸੀ ਮੈਨੇਜਮੈਂਟ ਮਿਨਿਸਟਰ ਕੈਲੀ ਗ੍ਰੀਨ ਦਾ ਕਹਿਣਾ ਹੈ ਕਿ ਅਜੇ ਅਸੀਂ ਇਸ ਮੁਸੀਬਤ ਤੋਂ ਬਾਹਰ ਨਹੀਂ ਨਿਕਲੇ ਹਾਂ। ਉਹਨਾਂ ਖਾਸ ਕਰਕੇ ਹੜ੍ਹ ਵਾਲੇ ਇਲਾਕਿਆਂ ਵਿੱਚ ਰਹਿ ਰਹੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਦੱਸ ਦਈਏ ਕਿ ਮੌਸਮ ਵਿਭਾਗ ਨੇ ਐਤਵਾਰ ਨੂੰ ਮੈਟਰੋ ਵੈਨਕੂਵਰ, ਫਰੇਜ਼ਰ ਵੈਲੀ ਅਤੇ ਸੀ ਟੂ ਸਕਾਈ ਇਲਾਕੇ ਲਈ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਸੀ।
ਇਸ ਵੇਲੇ ਲਗਭਗ 325 ਘਰਾਂ ਨੂੰ ਇਵੈਕੂਏਸ਼ਨ ਦੇ ਆਰਡਰ ਦਿੱਤੇ ਗਏ, ਜਦਕਿ ਲਗਭਗ 1000 ਘਰ ਅਲਰਟ ਹੇਠ ਹਨ। ਦੱਸ ਦਈਏ ਕਿ ਲਗਭਗ 100 ਪਰਿਵਾਰਾਂ ਨੂੰ ਐਮਰਜੈਂਸੀ ਸਹਾਇਤਾ ਦੇ ਨਾਲ ਭੋਜਨ, ਕੱਪੜੇ ਅਤੇ ਰਿਹਾਇਸ਼ ਦੀ ਸਹੂਲਤ ਦਿੱਤੀ ਜਾ ਰਹੀ ਹੈ। ਹਾਈਵੇ 1 ਐਬਸਫੋਰਡ ਅਤੇ ਚਿਲੀਵੈਕ ਦੇ ਵਿਚਕਾਰ ਖੁੱਲ੍ਹ ਗਿਆ ਹੈ। ਸਰਕਾਰੀ ਅਧਿਕਾਰੀ ਲੋਕਾਂ ਨੂੰ ਸਥਾਨਕ ਚੇਤਾਵਨੀਆਂ ਤੇ ਨਜ਼ਰ ਰੱਖਣ ਅਤੇ ਪਾਣੀ, ਭੋਜਨ, ਦਵਾਈਆਂ ਅਤੇ ਜ਼ਰੂਰੀ ਡਾਕੂਮੈਂਟਸ ਦੇ ਨਾਲ ਇੱਕ ਐਮਰਜੈਂਸੀ ਬੈਗ ਤਿਆਰ ਰੱਖਣ ਦੀ ਹਦਾਇਤ ਦੇ ਰਹੇ ਹਨ। ਕੈਨੇਡੀਅਨ ਫੋਰਸਸ ਇੰਟੈਲੀਜੈਂਸ ਕਮਾਂਡ ਦੇ ਇੱਕ ਅਧਿਕਾਰੀ ਉੱਤੇ ਸੰਵੇਦਨਸ਼ੀਲ ਜਾਣਕਾਰੀ ਕਿਸੇ ਵਿਦੇਸ਼ੀ ਏਜੰਸੀ ਦੇ ਨਾਲ ਸਾਂਝੀ ਕਰਨ ਦੇ ਦੋਸ਼ ਲੱਗੇ ਹਨ ਅਤੇ ਉਸ ਨੂੰ ਕਿਊਬੈਕ ਦੇ ਵਿੱਚ ਸੁਣਵਾਈ ਤੋਂ ਬਾਅਦ ਸੋਮਵਾਰ ਨੂੰ ਹਿਰਾਸਤ ਤੋਂ ਰਿਹਾਅ ਕਰ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਮਾਸਟਰ ਵਾਰੰਟ ਆਫੀਸਰ ਮੈਥਿਊ ਰੋਬਰ ਨੂੰ ਪਿਛਲੇ ਹਫ਼ਤੇ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਦੇ ਉੱਪਰ ਵਿਦੇਸ਼ੀ ਦਖਲਅੰਦਾਜ਼ੀ ਅਤੇ ਸਿਕਿਉਰਿਟੀ ਆਫ ਇਨਫੋਰਮੇਸ਼ਨ ਐਕਟ ਦੀ ਉਲੰਘਣਾ ਸਮੇਤ ਕਈ ਗੰਭੀਰ ਦੋਸ਼ ਲਗਾਏ ਗਏ ਹਨ। ਸੁਰੱਖਿਆ ਦੇ ਕਾਰਨ ਜਨਤਾ ਦੇ ਲਈ ਵੀ ਘੱਟ ਵੇਰਵੇ ਜਾਰੀ ਕੀਤੇ ਗਏ। ਰੋਬਰ ਦੇ ਵਕੀਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਵੀ ਨਹੀਂ ਦੱਸਿਆ ਗਿਆ ਕਿ ਉਹਨਾਂ ਦੀ ਗ੍ਰਿਫਤਾਰੀ ਦਾ ਖਾਸ ਕਾਰਨ ਕੀ ਹੈ। ਇਹ ਰੋਬਰ ਦੀ ਇਸ ਸਾਲ ਦੂਸਰੀ ਗ੍ਰਿਫਤਾਰੀ ਹੋਵੇਗੀ। ਵਕੀਲ ਦੇ ਅਨੁਸਾਰ ਰੋਬਰ ਨੂੰ ਪਹਿਲਾਂ 24 ਅਕਤੂਬਰ ਨੂੰ ਗ੍ਰਿਫਤਾਰ ਕਰਕੇ ਅਗਲੇ ਦਿਨ ਸ਼ਰਤਾਂ ਤੇ ਰਿਹਾਅ ਕੀਤਾ ਗਿਆ ਸੀ। ਉਹਨਾਂ ਨੂੰ ਦੁਬਾਰਾ 10 ਦਸੰਬਰ ਨੂੰ ਅਚਾਨਕ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦਿਨ ਕੈਨੇਡੀਅਨ ਫੋਰਸਸ ਮਿਲਟਰੀ ਪੁਲਿਸ ਨੇ ਦੋਸ਼ ਲਗਾਏ ਸਨ ਅਤੇ ਕਈ ਦਿਨਾਂ ਤੱਕ ਉਹਨਾਂ ਨੂੰ ਬਿਨਾਂ ਹੀਟ ਵਾਲੇ ਸੈੱਲ ਦੇ ਵਿੱਚ ਵੀ ਰੱਖਿਆ ਗਿਆ। ਇਹ ਗ੍ਰਿਫਤਾਰੀ ਸਾਲ 2024 ਤੋਂ ਕੈਨੇਡੀਅਨ ਫੋਰਸਸ ਮਿਲਟਰੀ ਪੁਲਿਸ ਅਤੇ RCMP ਦੀ ਸੰਯੁਕਤ ਜਾਂਚ ਦਾ ਨਤੀਜਾ ਹੈ। ਇਸ ਮਾਮਲੇ ਦੇ ਵਿੱਚ ਲੱਗੇ ਸਾਰੇ ਦੋਸ਼ ਅਦਾਲਤ ਦੇ ਵਿੱਚ ਅਜੇ ਤੱਕ ਸਾਬਤ ਨਹੀਂ ਹੋਏ ਹਨ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ BTV Broadcasting. Be positive, be yourself.